ਦੇਸ਼ ਦੇ ਅੰਦਰ ਜੇ ਮੋਦੀ ਸਰਕਾਰ ਝੁਕੀ ਹੈ, ਪੰਜਾਬੀਆਂ ਅੱਗੇ ਝੁਕੀ ਹੈ, ਉਹ ਵੀ ਹੁਣ ਤੱਕ ਦੋ ਵਾਰ। ਪਹਿਲੀ ਵਾਰ ਜਦੋਂ ਕਿਸਾਨ ਅੰਦੋਲਨ ਦੌਰਾਨ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਸਮੇਂ ਪੰਜਾਬੀਆਂ ਨੇ ਜਿੱਤ ਪ੍ਰਾਪਤ ਕੀਤੀ। ਹੁਣ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਝੁਕੀ ਹੈ ਮੋਦੀ ਸਰਕਾਰ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਤੁਹਾਡਾ ਸਵਾਗਤ ਹੈ। ਆਓ ਗੱਲ ਕਰਦੇ ਹਾਂ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ। ਜਿਵੇਂ ਪਿਛਲੇ ਸਮੇਂ ਤੋਂ ਕੇਂਦਰ ਸਰਕਾਰ ਚਾਹੁੰਦੀ ਸੀ ਕਿ ਪੰਜਾਬੀ ਯੂਨੀਵਰਸਿਟੀ ਤੇ ਕਬਜ਼ਾ ਕਰ ਲਿਆ ਜਾਵੇ। ਗੱਲ ਕਰਾਂਗੇ ਕਿਉਂ ਕਬਜ਼ਾ ਕਰਨਾ ਚਾਹੁੰਦੀ ਸੀ। ਦੇਸ਼ ਦੀਆਂ ਵਿੱਦਿਅਕ ਸੰਸਥਾਵਾਂ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੇ ਅਗਰ ਭਾਰਤ ਸਰਕਾਰ, ਆਰਐਸਐਸ ਵਿੱਦਿਅਕ ਸੰਸਥਾਵਾਂ ਤੇ ਕਿਉਂ ਕਬਜ਼ਾ ਚਾਹੁੰਦੀ ਹੈ, ਉਹਦੇ ਪਿੱਛੇ ਅਗਰ ਤੁਹਾਡਾ ਇਹ ਸਵਾਲ ਹੈ ਕਿਉਂ ਕਰਨਾ ਚਾਹੁੰਦੀ ਆ, ਉਹਦਾ ਮੋਟਾ ਜਿਹਾ ਕਾਰਨ ਹੈ ਕਿ ਇਹਨਾਂ ਸੰਸਥਾਵਾਂ ਤੋਂ ਸਟੂਡੈਂਟ ਸੰਘਰਸ਼ੀਲ ਬਣਦੇ ਆ, ਨੇਤਾ ਬਣਦੇ ਆ। ਦੇਸ਼ ਦੇ ਅੰਦਰ ਇੱਕੋ ਇੱਕ ਇਹ ਪਾਰਟੀ ਹੈ, ਪਹਿਲਾਂ ਕਿਤੇ ਨਾ ਕਿਤੇ ਕਾਂਗਰਸ ਵੀ ਅਜਿਹਾ ਕਰਦੀ ਰਹੀ ਹੈ ਕਿ ਇਹਨਾਂ ਵਿੱਦਿਅਕ ਸੰਸਥਾਵਾਂ ਤੋਂ ਬਣ ਕੇ ਆ ਰਹੇ ਨੇਤਾ ਇਹ ਬੰਦ ਹੋਣੇ ਚਾਹੀਦੇ ਆ। ਤਾਈਓ ਪੰਜਾਬ ਯੂਨੀਵਰਸਿਟੀ ਵਿੱਚ ਸਟੂਡੈਂਟਾਂ ਕੋਲੋਂ ਐਫੀਡੇਵਿਟ ਲਏ ਜਾ ਰਹੇ ਸੀ ਕਿ ਉਹ ਕਿਸੇ ਵੀ ਸੰਘਰਸ਼ ਦਾ ਹਿੱਸਾ ਨਹੀਂ ਹੋਣਗੇ। 28 ਅਕਤੂਬਰ ਨੂੰ ਆਖਰ ਕੇਂਦਰ ਸਰਕਾਰ ਨੇ ਸੈਨੇਟ ਅਤੇ ਸਿੰਡੀਕੇਟ ਨੂੰ ਭੰਗ ਕਰਕੇ ਨਵਾਂ ਨੋਟੀਫਿਕੇਸ਼ਨ ਜਿਹੜਾ ਲਿਆਂਦਾ ਸੀ, ਉਹਦੀ ਤਰੀਕ ਦਾ ਅਜੇ ਐਲਾਨ ਹੋਣਾ ਸੀ। ਜਦੋਂ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ, ਐਕਸ ਵਿਦਿਆਰਥੀਆਂ ਨੇ, ਸਿੰਡੀਕੇਟ ਦੇ ਮੈਂਬਰਾਂ ਨੇ, ਸੈਨੇਟ ਦੇ ਮੈਂਬਰਾਂ ਨੇ ਵਿਰੋਧ ਕੀਤਾ, ਇਸ ਵਿਰੋਧ ਦੇ ਅੱਗੇ, ਇਸ ਵਿਦਿਆਰਥੀ ਸੰਘਰਸ਼ ਦੇ ਅੱਗੇ ਕੇਂਦਰ ਸਰਕਾਰ ਨੂੰ ਝੁਕਣਾ ਪਿਆ। ਕੇਂਦਰ ਸਰਕਾਰ ਨੇ ਆਪ ਹੀ ਹੁਣ ਤੱਕ ਤੀਸਰੇ ਨੋਟੀਫਿਕੇਸ਼ਨ ਦੇ ਵਿੱਚ ਆਪ ਹੀ ਜਿਹੜੇ ਕਦਮ ਚੱਕੇ ਸੀ, ਉਹਨਾਂ ਸਾਰਿਆਂ ਨੂੰ ਛੱਡ ਕੇ ਫਿਰ ਪਹਿਲਾਂ ਤੋਂ ਸਿੰਡੀਕੇਟ ਦੀਆਂ ਚੋਣਾਂ ਹੋਣਗੀਆਂ, ਉਹੀ ਪਹਿਲਾਂ ਵਾਲਾ ਰੂਲ ਜਿਹੜਾ ਆ ਉਹਨੂੰ ਲਾਗੂ ਕਰ ਦਿੱਤਾ ਹੈ। ਪਰ ਇਸ ਨੂੰ ਲੈ ਕੇ ਵਿਦਿਆਰਥੀਆਂ ਨੇ ਅਜੇ ਜਿਹੜਾ ਆ ਇਹ ਐਲਾਨ ਕੀਤਾ ਹੈ ਕਿ ਪਹਿਲਾਂ 10 ਤਰੀਕ ਨੂੰ ਯੂਨੀਵਰਸਿਟੀ ਦਾ ਬੰਦ ਦੀ ਕਾਲ ਦਿੱਤੀ ਹੈ। ਡੈਮੋਕ੍ਰੇਸੀ ਪੂਰੀ ਤਰ੍ਹਾਂ ਲਾਗੂ ਕਰਨ ਲਈ ਜਿੰਨਾ ਚਿਰ ਯੂਨੀਵਰਸਿਟੀ ਦੀਆਂ ਚੋਣਾਂ ਦਾ ਐਲਾਨ ਨਹੀਂ ਹੋ ਜਾਂਦਾ, ਉਨਾ ਚਿਰ ਇਹ ਸੰਘਰਸ਼ ਜਿਹੜਾ ਜਾਰੀ ਰਹੂਗਾ।
ਆਓ ਹੁਣ ਗੱਲ ਕਰਦੇ ਹਾਂ ਕਿ ਮੋਦੀ ਸਰਕਾਰ ਜਿਸ ਨੇ ਪਹਿਲਾਂ ਤਿੰਨ ਖੇਤੀ ਖਿਲਾਫ ਕਾਨੂੰਨ ਲਿਆਂਦੇ, ਉਹਨਾਂ ਨੂੰ ਰੱਦ ਕਰਵਾਉਣ ਲਈ ਪੰਜਾਬੀਆਂ ਨੇ 13 ਮਹੀਨੇ ਦਿੱਲੀ ਦੇ ਵਿੱਚ ਸੰਘਰਸ਼ ਲੜਿਆ। 750 ਕਿਸਾਨ ਉਸ ਸੰਘਰਸ਼ ਵਿੱਚ ਸ਼ਹੀਦ ਹੋਇਆ, ਤਾਂ ਜਾ ਕੇ ਭਾਜਪਾ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਰੱਦ ਕੀਤੇ ਸੀ। ਹੁਣ ਪਿਛਲੇ ਸਮੇਂ ਦੇ ਵਿੱਚ ਪੰਜਾਬ ਦਾ BBM ਜਿਵੇਂ ਖੋਹ ਲਿਆ, ਪਾਣੀਆਂ ਦੀ ਵੰਡ ਖੋਹ ਲਈ, ਡੈਮਾਂ ਨੂੰ ਭਰ ਕੇ ਇਸ ਵੇਰ ਜਿਵੇਂ ਪਾਣੀ ਜਿਹੜੇ ਆ ਉਹ ਹੜ੍ਹ ਵਗਾ ਤੇ ਉਹਦੇ ਵਿੱਚ ਤੁਸੀਂ ਜਾਣਦੇ ਹੋ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ 3 ਲੱਖ ਏਕੜ ਹੜ੍ਹਾਂ ਦੀ ਮਾਰ ਹੇਠ ਆ ਗਿਆ। ਹੁਣ ਪੰਜਾਬ ਦੀ ਯੂਨੀਵਰਸਿਟੀ ਖੋਹਣ ਦਾ ਜਿਹੜਾ ਤੁਸੀਂ ਦੇਖਿਆ ਸਾਰਾ ਇਹ ਕੇਂਦਰ ਸਰਕਾਰ ਦਾ ਜੋ ਵੀ ਵਰਤਾਰਾ, ਅਗਰ ਪੰਜਾਬ ਤੋਂ ਯੂਨੀਵਰਸਿਟੀ ਕੇਂਦਰ ਸਰਕਾਰ ਖੋਹ ਲੈਂਦੀ ਹੈ ਤੇ ਚੰਡੀਗੜ੍ਹ ਦੇ ਉੱਤੇ ਇੱਕੋ ਇੱਕ ਆਖਰੀ ਇਹ ਨਿਸ਼ਾਨੀ ਹੈ। ਵੈਸੇ ਤਾਂ ਚੰਡੀਗੜ੍ਹ ਪਹਿਲਾਂ ਕਾਂਗਰਸ ਨੇ ਖੋਹਣ ਚ ਵਿੱਚ ਕੋਈ ਕਮੀ ਨਹੀਂ ਛੱਡੀ, ਹੁਣ ਭਾਜਪਾ ਉਸੇ ਲੀਹ ਤੇ ਹੈ। ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤਾ ਚੰਡੀਗੜ੍ਹ ਨੂੰ। ਦੇਸ਼ ਦੇ ਅੰਦਰ ਕੋਈ ਵੀ ਅਜਿਹਾ ਰਾਜ ਨਹੀਂ ਜਿਹਦੇ ਕੋਲ ਆਪਣੀ ਰਾਜਧਾਨੀ ਮੰਨ ਲਓ ਕਹਿਣ ਦਾ ਵੀ ਨਹੀਂ ਹੈ। ਸਿਰਫ ਪੰਜਾਬ ਹੈ ਜਿਹਦੇ ਕੋਲ ਆਪਣੀ ਰਾਜਧਾਨੀ ਹੈ ਨਹੀਂ। ਪੰਜਾਬ ਦੀ ਰਾਜਧਾਨੀ ਵੀ ਕੇਂਦਰ ਨੇ ਖੋਹ ਲਈ ਹੈ। 10 ਤਰੀਕ ਨੂੰ ਜਿਹੜਾ ਯੂਨੀਵਰਸਿਟੀ ਬੰਦ ਦਾ ਐਲਾਨ, ਵੱਡਾ ਇਕੱਠ ਹੋ ਰਿਹਾ। ਇਸ ਇਕੱਠ ਦੇ ਵਿੱਚ ਸਾਰੀਆਂ ਪਾਰਟੀਆਂ ਜਿਹੜੀਆਂ ਆ ਉਹ ਹਿੱਸਾ ਲੈ ਰਹੀਆਂ। ਇਸ ਦੌਰਾਨ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਇੱਕ ਵੱਡਾ ਐਲਾਨ ਹੋਣ ਦੀ ਉਮੀਦ ਹੈ, ਜਿਸ ਨੂੰ ਲੈ ਕੇ ਪਹਿਲਾਂ ਹੀ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਯੂਨੀਵਰਸਿਟੀ ਅੰਦਰ ਬਿਨਾਂ ਆਈਡੀ ਤੋਂ ਜਾਣ ਦੀ ਮਨਾਹੀ ਕਰ ਦਿੱਤੀ ਹੈ। ਸਟੂਡੈਂਟ ਆਪਣੇ ਗਲ ਵਿੱਚ ਆਪਣਾ ਆਈਡੀ ਕਾਰਡ ਪਾ ਕੇ ਜਾ ਸਕਦੇ ਆ। ਉੱਥੇ ਹੀ ਜਿਹੜੇ ਆ ਹੋਰ ਜਿਹੜੇ ਵਾਹਨ ਆ ਸਟੂਡੈਂਟ ਤੋਂ ਇਲਾਵਾ, ਉਹਨਾਂ ਦੇ ਜਾਣ ਦੀ ਪਾਬੰਦੀ ਲਾ ਦਿੱਤੀ ਹੈ। ਜਦੋਂ ਕਿ ਵੱਖ-ਵੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਐਲਾਨ ਹੈ ਕਿ ਇਸ ਬੰਦ ਦੇ ਐਲਾਨ ਵਿੱਚ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਹਿੱਸਾ ਲੈਣਾ ਚਾਹੁੰਦੀਆਂ। ਲੱਗਦਾ ਹੈ ਕਿ ਇੱਕ ਵਾਰ ਫੇਰ ਕਿਸਾਨ ਸੰਘਰਸ਼ ਵਾਂਗ ਪੰਜਾਬ ਦੇ ਲੋਕ, ਪੰਜਾਬ ਦੇ ਇਹ ਨੌਜਵਾਨ ਸਟੂਡੈਂਟ ਕੇਂਦਰ ਸਰਕਾਰ ਦੇ ਖਿਲਾਫ ਬਿਗਲ ਵੱਜਣ ਜਾ ਰਿਹਾ ਹੈ। ਕਿਹੋ ਜਿਹਾ ਇਸ ਬੰਦ, ਇਸ ਇਕੱਠ ਤੇ ਨਤੀਜੇ ਆਉਣਗੇ, ਇਹ 10 ਤਰੀਕ ਸ਼ਾਮ ਤੱਕ ਤੁਹਾਨੂੰ ਖਬਰਾਂ ਜਿਹੜੀਆਂ ਆ ਸੁਣਨ ਲਈ ਮਿਲਣਗੀਆਂ। ਸੋ ਦੋਸਤੋ, ਕੇਂਦਰ ਸਰਕਾਰ ਦੀ ਪੰਜਾਬ ਨਾਲ ਬੇਰੁਖੀ ਜਿਹੜੀ ਆ ਉਹ ਦੇਸ਼ ਆਜ਼ਾਦ ਹੋਣ ਤੋਂ ਬਾਅਦ ਲਗਾਤਾਰ ਜਿਹੜੀ ਜਾਰੀ ਹੈ। ਇੱਕ ਪਾਸੇ ਬੀਜੇਪੀ ਪੰਜਾਬ ਦੇ ਵਿੱਚ ਰਾਜ ਕਰਨਾ ਚਾਹੁੰਦੀ ਹੈ, ਦੂਸਰੇ ਪਾਸੇ ਪੰਜਾਬ ਨਾਲ ਇਹ ਮਤਰੇਆ ਸਲੂਕ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਕਿਵੇਂ ਦੋਵੇਂ ਚੀਜ਼ਾਂ ਚੱਲਣਗੀਆਂ ਇਹ ਬੀਜੇਪੀ ਨੇ ਸੋਚਣੀਆਂ। ਫਿਰ ਵੀ ਸਮੇਂ ਸਿਰ ਬੀਜੇਪੀ ਨੇ ਜਿਹੜਾ ਆ ਉਹ ਹੱਕ ਜਿਹੜਾ ਆ ਯੂਨੀਵਰਸਿਟੀ ਤੇ ਕਰਨ ਦਾ, ਉਹ ਇੱਕ ਵਾਰੀ ਇੱਕ ਕਦਮ ਪਿੱਛੇ ਬੀਜੇਪੀ ਨੇ ਪੁੱਟਿਆ। ਲੱਗ ਰਿਹਾ ਬੀਜੇਪੀ ਨੂੰ ਇੱਥੇ ਦਾ ਜਿਹੜਾ ਵਿਰੋਧ ਆ ਉਹਦਾ ਸਾਹਮਣਾ ਕਰਨਾ ਪੈ ਸਕਦਾ, ਜਿਸ ਨੂੰ ਲੈ ਕੇ ਬੀਜੇਪੀ ਨੇ ਇੱਕ ਵਾਰੀ ਫੇਰ ਯੂਨੀਵਰਸਿਟੀ ਨੂੰ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਤੋਂ ਇੱਕ ਪੈਰ ਪਿੱਛਾ ਪੱਟ ਲਿਆ। ਤੇ ਉੱਥੇ ਹੀ ਜਿਵੇਂ 10 ਨਵੰਬਰ ਦੇ ਯੂਨੀਵਰਸਿਟੀ ਨੂੰ ਲੈ ਕੇ ਹੋ ਰਿਹਾ ਵੱਡੇ ਇਕੱਠ ਦੀ ਜਿਹੜੀ ਗੱਲ ਆ, ਉਹ ਕਿਹੋ ਜਿਹੀਆਂ ਉਸ ਮੌਕੇ ਤਕਰੀਰਾਂ ਹੁੰਦੀਆਂ, ਕਿਹੋ ਜਿਹੇ ਐਲਾਨ ਹੁੰਦੇ ਆ, ਸਾਂਝੇ ਤੌਰ ਤੇ ਕੀ ਐਲਾਨ ਹੁੰਦਾ, ਕੀ ਪੰਜਾਬ ਦੀ ਸਰਬ ਪਾਰਟੀ ਮੀਟਿੰਗ ਇਸ ਨੂੰ ਲੈ ਕੇ ਜਾਂ ਸਰਬ ਪਾਰਟੀ ਜਿਹੜੀ ਆ ਇਕੱਠੀਆਂ ਹੋ ਕੇ ਕੋਈ ਏਜੰਡਾ ਜਿਹੜਾ ਆ ਉਹ ਤੈਅ ਕਰਦੀਆਂ, ਇਹ ਉਸੇ ਦਿਨ ਸਮਾਂ ਜਿਹੜਾ ਆ ਸਾਹਮਣੇ ਆ ਜਾਣਾ ਕਿਹੋ ਜਿਹਾ ਆਉਂਦਾ। ਸੋ ਦੋਸਤੋ, ਮੁੱਦੇ ਦੀ ਗੱਲ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਰੋਜ਼ਾਨਾ ਪੰਜਾਬ ਦੇ ਮੁੱਦੇ, ਲੋਕਾਂ ਦੀਆਂ ਸਮੱਸਿਆ ਨਾਲ ਸੰਬੰਧਿਤ ਮੁੱਦੇ ਲੈ ਕੇ ਆਉਂਦੇ ਹਾਂ। ਵੀਡੀਓ ਤੁਹਾਨੂੰ ਕਿਵੇਂ ਲੱਗਾ, ਇਸ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ। ਅੱਜ ਦਾ ਪ੍ਰੋਗਰਾਮ ਇੱਥੇ ਕਰਦੇ ਹਾਂ ਸਮਾਪਤ। ਕੱਲ੍ਹ ਫਿਰ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਧੰਨਵਾਦ।